ਗੋਪੀ, ਕੀ ਕਰ ਰਿਹਾ ਤੂੰ ਮੇਰੇ ਨਾਲ? ਤੈਨੂੰ ਸ਼ਰਮ ਨਹੀਂ ਆਉਂਦੀ? ਗੋਪੀ, ਗੋਪੀ, ਕੀ ਕਰਦਾ ਤੂੰ? ਗੋਪੀ!
ਓ ਬਾਈ।
ਛੱਡ ਦੇ, ਛੱਡ।
ਸਾਲਿਆ ਦੱਲਿਆ।
ਦੇਖ ਲੋ ਕੀ ਕਰ ਰਿਹਾ ਇਹ।
ਬੁੱਕਲ ਦਾ ਸੱਪ ਨਿਕਲਿਆ, ਆਪਦੀ ਭਰਜਾਈ ਤੇ ਮਾੜੀ ਅੱਖ।
ਤੈਂ ਤਾਂ ਵਿਆਹ ਨਹੀਂ ਕਰਾਉਂਦਾ ਇਹ।
ਓ ਬਾਈ, ਮੇਰੀ ਕੋਈ ਗਲਤੀ ਨਹੀਂ ਬਾਈ।
ਚੁੱਪ ਕਰਕੇ ਖੜ ਜਾ ਗੋਪੀ। ਤੈਨੂੰ ਪੜ੍ਹਾ ਲਿਖਾ ਕੇ ਵੱਡਾ ਇਸ ਵਾਸਤੇ ਨਹੀਂ ਕੀਤਾ ਸੀ ਕਿ ਤੂੰ ਆਹ ਮਾੜੀਆਂ ਹਰਕਤਾਂ ਕਰੇ। ਸਾਡੇ ਪਿਆਰ ਦਾ ਆਹ ਮੁੱਲ ਪਾਇਆ ਤੂੰ। ਜਾ, ਇੱਥੋਂ ਨਿਕਲ ਜਾ ਓਏ, ਜਾ। ਜੇ ਮੁੜ ਕੇ ਘਰੇ ਵੜ ਗਿਆ ਨਾ, ਲੱਤਾਂ ਵੱਢ ਦੂੰ ਸਾਲੇ ਦੀਆਂ।
ਮੈਂ ਤੈਨੂੰ ਨਾ ਮਾਮਾ ਵਾਂਗੂ ਪਿਆਰ ਕਰਦੀ ਸੀਗੀ, ਇਹ ਦੇਖ ਲੋ ਕੀ ਕਰਨ ਲੱਗਿਆ ਪਿਆ।
ਸਾਲੇ ਨੇ ਸਾਰੀ ਪਿੰਡ 'ਚ ਨਾ ਮਿੱਟੀ ਪਲੀਤ ਕਰਤੀ। ਸਾਡੀ ਬਣੀ ਹੋਈ ਇੱਜ਼ਤ ਦਾ ਭੋਰਾ ਵੀ ਖਿਆਲ ਨਹੀਂ ਕੀਤਾ।
ਇਹਨਾਂ ਨੂੰ ਕੀ ਖਿਆਲ? ਇਹਨਾਂ ਨੂੰ ਕੋਈ ਖਿਆਲ ਨਹੀਂ ਹੈਗਾ, ਇਹਨਾਂ ਨੂੰ ਤਾਂ ਸਮਝ ਨਹੀਂ ਲੱਗਦੀ ਹੈਗੀ।
ਮੈਨੂੰ ਤਾਂ ਆਪਦੇ ਆਪ ਨੂੰ ਸ਼ਰਮ ਆਉਂਦੀ ਐ, ਇਹੋ ਜਿਹੇ ਭਰਾ ਨੂੰ ਘਰੇ ਲਈ ਬੈਠਾ ਸੀ। ਹੈਂ।
ਗੋਪੀ, ਮੈਂ ਤਾਂ ਬਹੁਤ ਟਾਈਮ ਤੋਂ ਚਾਹੁੰਦੀ ਸੀਗੀ ਵੀ ਤੂੰ ਘਰੋਂ ਜਾਵੇਂ ਤੇ ਸਾਰੀ ਜ਼ਮੀਨ ਜਾਇਦਾਦ ਮੇਰੇ ਨਾਂ ਹੋਵੇ। ਮੈਂ ਤੈਨੂੰ ਸਮਝਾਉਂਦੀ ਰਹੀ, ਪਰ ਤੂੰ ਮੇਰੀ ਇੱਕ- ਇੱਕ ਵੀ ਨਾ ਸੁਣੀ। ਤੈਨੂੰ ਮੈਂ ਸਮਝਾਉਂਦੀ ਸੀ ਨਾ ਵੀ ਤੂੰ ਪਿਆਰ ਨਾਲ ਰਹਿ ਮੇਰੇ ਨਾਲ, ਪਰ ਤੂੰ ਰਿਹਾ ਨਹੀਂ, ਤੂੰ ਮੰਨਿਆ ਨਹੀਂ। ਹੁਣ ਤੈਨੂੰ ਪਤਾ ਲੱਗੂਗਾ।
ਗੋਪੀ, ਚੰਗਾ ਨਹੀਂ ਕੀਤਾ ਤੂੰ। ਤੂੰ ਭਰਾ ਬਣ ਕੇ ਹੀ ਇੱਜ਼ਤ ਨੂੰ ਦਾਗ ਲਾ ਗਿਆ। ਉਹ ਪਿੰਡ 'ਚ ਸਾਡੀ ਕੀ ਮਿੱਟੀ ਪਲੀਤ ਹੋ ਗਈ, ਇਹਦੇ ਬਾਰੇ ਸੋਚਿਆ ਤੂੰ ਕਦੇ?
ਉਹ ਮੱਗਰਾ, ਉਹ ਕੀ ਸੋਚੀ ਜਾਂਦਾ ਬੈਠਾ?
ਓਏ ਕੁਛ ਨਹੀਂ ਜੈਲਿਆ ਯਾਰ।
ਹੈਂ, ਕੁਛ ਨਹੀਂ? ਉਦਾਸ ਜਿਹਾ ਤਾਂ ਲੱਗਦਾ ਯਾਰ।
ਜੈਲਿਆ, ਸਮਝ ਨਹੀਂ ਆਉਂਦੀ ਯਾਰ, ਤੈਨੂੰ ਕਿਵੇਂ ਦੱਸਾਂ ਮੈਂ।
ਉਹ ਮੈਂ ਤੇਰਾ ਯਾਰ ਹਾਂ, ਕਿਉਂ ਦੱਸ ਕਿਉਂ ਨਹੀਂ ਸਕਦਾ ਮੈਨੂੰ?
ਯਾਰਾਂ ਤਾਂ ਫਿਰ ਗੱਲ ਸੁਣ ਬਾਈ ਬਣ ਕੇ, ਗਾਹਾਂ ਗੱਲ ਨਾ ਕਰੀ। ਗੋਪੀ ਨੇ ਨਾ ਤੇਰੀ ਭਰਜਾਈ ਦੀ ਇੱਜ਼ਤ ਨੂੰ ਹੱਥ ਪਾ ਲਿਆ।
ਉਹ ਨਹੀਂ ਮੱਗਰਾ, ਨਹੀਂ, ਇਹ ਤੈਨੂੰ ਗਲਤ ਫਹਿਮੀ ਹੈ।
ਗਲਤ ਫੈਮਿਲੀ?
ਹਾਂ।
ਤੇਰਾ ਕੀ ਮਤਲਬ ਆ ਕਹਿਣ ਦਾ ਜੈਲਿਆ?
ਮੱਗਰਾ, ਜਿੱਦਣ ਮੈਂ ਤੇਰੇ ਕੋਲੋਂ ਪੈਸੇ ਨਹੀਂ ਲੈਣ ਗਿਆ, ਯਾਦ ਆ ਤੈਨੂੰ?
ਹਾਂ।
ਤੂੰ ਕਹਿੰਦਾ ਸੀ ਮੈਂ ਪਿੰਡੋਂ ਫੜ ਕੇ ਲਿਆਉਣਾ ਕਿਸੇ ਤੋਂ, ਮੈਨੂੰ ਛੱਡ ਗਿਆ ਘਰੇ। ਉਦੋਂ ਦੇਖਿਆ ਮੈਂ, ਗੋਪੀ ਦੀ ਕੋਈ ਗਲਤੀ ਨਹੀਂ ਹੈਗੀ, ਸਾਰੀ ਗਲਤੀ ਭਾਬੀ ਦੀ ਹੈ।
ਜੈਲਿਆ, ਤੂੰ ਠੀਕ ਹੈ ਨਾ?
ਹਾਂ, ਧੱਕਾ ਕਰਦੀ ਮੈਂ ਆਪ ਦੇਖੀ ਆ ਭਾਬੀ।
ਤੇਰੀ ਭਾਬੀ ਨੇ ਇਹ ਚੰਗਾ ਨਹੀਂ ਕੀਤਾ, ਸਾਡੇ ਦੋਵਾਂ ਭਰਾਵਾਂ ਵਿੱਚ ਫਰਕ ਪਵਾਤਾ।
ਉਹ ਬਾਈ, ਸਾਰੀ ਉਹਦੀ ਚਾਲ ਤੀ, ਉਹ ਚਾਲ ਖੇਡ ਕੇ ਫੇਰ ਕਟਾਇਆ ਉਹ।
ਕੋਈ ਗੱਲ ਨਹੀਂ ਜੈਲਿਆ, ਮੈਂ ਵੀ ਦੇਖਦਾ ਉਹ ਆਪਦੀ ਚਾਲ ਚ ਕਾਮਯਾਬ ਕਿਵੇਂ ਹੁੰਦੀ ਹੈ।
ਚੱਲ ਉਹ ਤਾਂ ਠੀਕ ਹੈ, ਪਰ ਇੱਕ
ਚੱਲ ਜੈਲਿਆ, ਤੂੰ ਬੈਠ ਇੱਥੇ, ਮੈਂ ਜਾਣਾ ਘਰੇ, ਮੈਂ ਦੇਖਦਾ।
ਦੇਖ ਲੈ ਬਈ, ਛੋਟੇ ਹੁੰਦੇ ਭਾਈ ਨਾਲੇ ਇਕੱਠੇ ਖੇਡਦੇ ਨੇ, ਇਕੱਠੇ ਰਹਿੰਦੇ ਨੇ। ਆ ਜਦੋਂ ਦੋ ਕੰਨਾਂ ਵਾਲੀਆਂ ਆ ਜਾਂਦੀਆਂ ਨੇ ਨਾ, ਇਹ ਨਹੀਂ ਘਰ 'ਚ ਇਕੱਠੇ ਰਹਿਣ ਦਿੰਦੀਆਂ, ਇਹਦਾ ਪਾੜ ਪਵਾ ਕੇ ਹੀ ਹਟਦੀਆਂ ਨੇ।
ਆ ਗਏ ਤੁਸੀਂ?
ਹਾਂ, ਆ ਗਿਆ ਮੈਂ।
ਗੋਪੀ ਨਹੀਂ ਮਿਲਿਆ ਤੁਹਾਨੂੰ ਕਿਸੇ ਪਾਸੇ ਰਸਤੇ 'ਚ?
ਨਹੀਂ ਮਿਲਿਆ ਗੋਪੀ। ਕੰਮੋ, ਤੈਨੂੰ ਜਿਹੜੀ ਗੱਲ ਪੁੱਛਾਂ ਨਾ, ਮੈਨੂੰ ਸਾਫ਼-ਸਾਫ਼ ਜਵਾਬ ਦੇ ਦੇ।
ਹਾਂ ਹਾਂ, ਪੁੱਛੋ ਪੁੱਛੋ, ਕੀ ਪੁੱਛਣਾ ਤੁਸੀਂ?
ਆ ਗੋਪੀ ਨੂੰ ਘਰੋਂ ਕਢਾਉਣ ਦੀ ਚਾਲ ਤੇਰੀ ਸੀ ਨਾ?
ਮੈਂ ਕਿਉਂ ਕਢਾਉਂਗੀ ਗੋਪੀ ਨੂੰ? ਜੋ ਕੁਛ ਹੋਇਆ ਤੁਹਾਡੇ ਸਾਹਮਣੇ ਹੋਇਆ।
ਕੰਮੋ, ਬਕਵਾਸ ਨਾ ਕਰ, ਮੈਨੂੰ ਬਕਵਾਸ ਸੁਣਨ ਦੀ ਆਦਤ ਨਹੀਂ।
ਮੈਂ ਝੂਠ ਥੋੜੀ ਬੋਲ ਰਹੀ ਹਾਂ, ਤੁਸੀਂ ਅੱਖੀਂ ਦੇਖਿਆ, ਮੈਂ ਕਿਉਂ ਝੂਠ ਬੋਲੂੰਗੀ?
ਇਹ ਸਾਰਾ ਨਾ ਡਰਾਮਾ ਤੇਰਾ ਕੀਤਾ ਹੋਇਆ ਸੀ।
ਮੈਨੇ ਕੀ ਡਰਾਮਾ ਕੀਤਾ? ਮੈਨੇ ਕੋਈ ਡਰਾਮਾ ਡਰੂਮਾ ਨਹੀਂ ਕੀਤਾ ਹੈਗਾ।
ਜਨਾਨੀਆਂ ਵਾਲੇ ਚਲਿੱਤਰ ਨਾ ਮੱਗਰ ਕੋਲੇ ਨਹੀਂ ਚੱਲਦੇ। ਮੈਂ ਸਾਰਾ ਕੁਝ ਜਾਣ ਕੇ ਫੇਰ ਤੈਨੂੰ ਕਹਿ ਰਿਹਾ, ਮੇਰੀ ਗੱਲ ਦਾ ਸਾਫ਼-ਸਾਫ਼ ਜਵਾਬ ਦੇ ਦੇ।
ਦੱਸੋ ਕੀ ਦੇਣਾ ਜਵਾਬ, ਮੈਂ ਜਵਾਬ ਦਊਂਗੀ ਤੁਹਾਨੂੰ।
ਆ ਚਾਲ ਖੇਡੀ ਸੀ ਨਾ ਗੋਪੀ ਨਾਲ ਤੂੰ?
ਕਿਹੜੀ ਚਾਲ? ਨਹੀਂ ਨਹੀਂ, ਮੈਂ ਕੋਈ ਚਾਲ ਨਹੀਂ ਖੇਲੀ।